ਪਹਿਲਾਂ ਤਾਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਸਾਡੀ ਕਵ ਜਿਹੜੀ ਅੱਜ ਤੀਆਂ ਦਾ ਤਿਉਹਾਰ ਸੀ, ਉਹਨੂੰ ਕਵਰੇਜ ਕਰਨ ਲਈ ਪਹੁੰਚੇ। ਤਹਿ ਦਿਲੋਂ ਧੰਨਵਾਦ ਆ ਤੁਹਾਡਾ। ਅਤੇ ਅੱਜ ਸਾਡਾ ਜਿਹੜਾ ਵਿਰਾਸਤੀ ਤਿਉਹਾਰ ਹੈ ਤੀਆਂ ਦਾ, ਇਹ ਸਾਵਣ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਮੁਟਿਆਰਾਂ ਜਿਹੜੀਆਂ ਵਿਆਹੀਆਂ ਲੜਕੀਆਂ ਹੁੰਦੀਆਂ ਨੇ, ਆਪਣੇ ਪੇਕੇ ਘਰ ਆ ਕੇ ਅਤੇ ਆਪਣਾ ਦੁੱਖ ਸੁੱਖ ਮਾਂ ਬਾਪ ਨਾਲ, ਭੈਣ ਭਰਜਾਈ ਨਾਲ ਕਰਦੇ ਨੇ। ਉਸ ਤੋਂ ਬਾਅਦ ਭਰਾ ਉਸ ਤੋਂ ਪਹਿਲਾਂ ਲੈ ਕੇ ਸੰਧਾਰਾ ਜਿਹੜਾ ਲੈ ਕੇ ਜਾਂਦੇ ਨੇ, ਜਿਹਦੇ ਵਿੱਚ ਬਿਸਕੁਟ, ਚੌਲ, ਸੂਟ ਵਗੈਰਾ ਹੁੰਦਾ। ਅੱਜ ਕੱਲ੍ਹ ਤਾਂ ਕੁਝ ਚੇਂਜ ਹੋ ਗਿਆ, ਲੋਕ ਏ ਸੀ ਥੀਏਟਰ, ਏ ਸੀ ਦੇ ਹਾਲ ਦੇ ਵਿੱਚ ਕਰਨ ਲੱਗ ਗਏ ਨੇ ਪ੍ਰੋਗਰਾਮ। ਪਰ ਅਸੀਂ ਪੰਜਾਬੀ ਵਿਰਾਸਤ ਨੂੰ ਦੇਖਦੇ ਹੋਏ ਅਸੀਂ ਰੇਡੀਓ ਦਾ ਪ੍ਰੋਗਰਾਮ ਨਹੀਂ ਕਰ ਰਹੇ, ਕੋਈ ਵੀਡੀਓ ਨਹੀਂ ਕਰ ਰਹੇ, ਕੋਈ ਰਿਕਾਰਡਿੰਗ ਨਹੀਂ। ਪ੍ਰੋਪਰ ਪੰਜਾਬੀ 'ਚ ਬੋਲੀਆਂ ਪਾਈਆਂ ਜਾਂਦੀਆਂ ਨੇ। ਖੁਦ ਆਪ ਸਾਡੇ ਜਿੰਨੀਆਂ ਵੀ ਲੇਡੀਜ਼ ਆਈਆਂ ਨੇ, ਉਹ ਆਪਣੇ ਆਪ ਉਹਨਾਂ ਨੇ ਪਾਈਆਂ ਨੇ ਬੋਲੀਆਂ, ਰਿਕਾਰਡਿੰਗ ਕੋਈ ਸਾਡੀ ਉਹ ਨਹੀਂ ਹੈ। ਅਤੇ ਇਸ ਕਰਕੇ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਪੰਜਾਬੀ ਬੋਲਿਆ ਕਰੋ, ਪੰਜਾਬੀ ਵਿੱਚ ਲਿਖਿਆ ਕਰੋ, ਪੰਜਾਬੀ ਵਿਰਾਸਤ ਜਿਹੜੀ ਆਪਣੇ ਤਿਉਹਾਰ ਨੇ ਇਹ ਮਨਾਇਆ ਕਰੋ।
ਮੈਂ ਡਾਕਟਰ ਹਰਨੇਕ ਸਿੰਘ, ਮੇਰੇ ਨਾਲ ਸਾਡੇ ਸੁਸਾਇਟੀ ਦੇ ਪ੍ਰਧਾਨ ਨੇ ਸਰਦਾਰ ਉਪਕਾਰ ਸਿੰਘ ਜੀ। ਉਹ ਇਹਨਾਂ ਦੀ ਅਗਵਾਈ ਦੇ ਵਿੱਚ ਗਿਆਨ ਜਯੋਤੀ ਐਜੂਕੇਸ਼ਨ ਸੋਸਾਇਟੀ ਜਿਹੜੀ ਹੈ ਸਮਾਜ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਵੇਂ ਕੰਮ ਕਰ ਰਹੀ ਹੈ, ਪੌਦੇ ਲਾਣੇ ਜਾਂ ਹੋਰ ਵਾਤਾਵਰਨ ਪ੍ਰਤੀ ਸੁਰੱਖਿਆ ਦਾ ਜਿਹੜਾ ਕੰਮ ਕਰਨਾ, ਉਸ ਦੇ ਨਾਲ ਨਾਲ ਜਿਹੜਾ ਸਾਡਾ ਇਹ ਤੀਆਂ ਦਾ ਰਵਾਇਤੀ ਤਿਉਹਾਰ ਹੈ, ਇਹ ਵੀ ਹਰ ਸਾਲ ਸੁਸਾਇਟੀ ਵੱਲੋਂ ਮਨਾਇਆ ਜਾਂਦਾ। ਤੋ ਕਿਸੇ ਵੇਲੇ ਇਹ ਜਿਹੜਾ ਤਿਉਹਾਰ ਸੀ ਪਿੰਡਾਂ ਦੇ ਬਾਹਰ, ਪਿੰਡਾਂ ਦੀਆਂ ਜੂਹਾਂ ਦੇ ਵਿੱਚ ਮਨਾਇਆ ਜਾਂਦਾ ਸੀ, ਪਰ ਹੁਣ ਬਦਲਦੇ ਸਮਿਆਂ ਨਾਲ ਇਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਹਾਲਾਂ ਦੇ ਵਿੱਚ ਤਬਦੀਲ ਹੋ ਗਿਆ। ਪਰ ਅਸੀਂ ਸਰਦਾਰ ਪੁਕਾਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹ ਕੋਸ਼ਿਸ਼ ਕੀਤੀ ਆ ਕਿ ਇਸ ਰਵਾਇਤੀ ਤਿਉਹਾਰ ਨੂੰ ਜਿਹੜਾ ਹੈ, ਇਸ ਦੀ ਪਰੰਪਰਾ ਨੂੰ ਕਾਇਮ ਰੱਖਿਆ ਜਾਵੇ। ਸੋ ਉਸੇ ਸੰਦਰਭ ਦੇ ਵਿੱਚ ਅੱਜ ਇੱਥੇ ਸਾਡੀਆਂ ਭੈਣਾਂ ਮੁਟਿਆਰਾਂ ਵੱਲੋਂ ਇਕੱਠੇ ਹੋ ਕੇ ਤੀਆਂ ਦਾ ਜਿਹੜਾ ਤਿਉਹਾਰ ਆ, ਉਹ ਬਹੁਤ ਹੀ ਉਤਸ਼ਾਹ ਤੇ ਧੂਮ-ਧਾਮ ਨਾਲ ਜਿਹੜਾ ਹੈ ਮਨਾਇਆ ਗਿਆ।
ਹਾਂ, ਮੇਰਾ ਜਸਲੀਨ ਕੌਰ। ਅੱਜ ਦਾ ਪ੍ਰੋਗਰਾਮ ਸਰ ਸਾਨੂੰ ਬਹੁਤ ਵਧੀਆ ਲੱਗਿਆ, ਪੰਜਾਬੀ ਕਲਚਰ ਆਪਣਾ ਬਹੁਤ ਵਧੀਆ ਸੀਗਾ। ਹਾਂਜੀ, ਅਸੀਂ
ਕਿੱਦਾਂ ਕਿੱਦਾਂ ਦਾ ਅੱਜ ਪ੍ਰੋਗਰਾਮ, ਕੀ ਕੀ ਸੀਗਾ ਪ੍ਰੋਗਰਾਮ ਦੇ ਵਿੱਚ?
ਤੀਆਂ ਦਾ ਫੰਕਸ਼ਨ ਸੀਗਾ ਇਹ, ਜਿਵੇਂ ਆਪਣਾ ਤੀਆਂ ਦਾ ਗਿੱਧਾ ਪੈਂਦਾ, ਪੰਜਾਬੀ ਬੋਲੀਆਂ, ਅਤੇ ਹਾਂਜੀ ਸਾਨੂੰ ਬਹੁਤ ਵਧੀਆ ਲੱਗਿਆ।
ਮੇਰਾ ਨਾਮ ਸੁਖਵੀਰ ਕੌਰ ਹੈ। ਇਹ ਸਾਡੀ ਸੁਸਾਇਟੀ ਹੈ ਗਿਆਨ ਜਯੋਤੀ ਐਜੂਕੇਸ਼ਨ ਸੋਸਾਇਟੀ, ਉਹਨਾਂ ਵੱਲੋਂ ਪ੍ਰੋਗਰਾਮ ਕਰਾਇਆ ਗਿਆ। ਤੀਆਂ ਦਾ ਪ੍ਰੋਗਰਾਮ ਸੀ, ਬਹੁਤ ਵਧੀਆ ਸੀਗਾ, ਅਸੀਂ ਬਹੁਤ ਇੰਜੋਏ ਕੀਤਾ। ਇਹ ਜਿਹੜੀਆਂ ਤੀਆਂ ਮਨਾਈਆਂ ਜਾਂਦੀਆਂ ਨੇ, ਇਹ ਮਤਲਬ ਕਿ ਪਹਿਲਾਂ ਤੋਂ ਇੱਦਾਂ ਸੀਗਾ ਕਿ ਪਿੰਡਾਂ ਦੇ ਵਿੱਚ ਸੱਥਾਂ ਵਿੱਚ ਕੁੜੀਆਂ ਇਕੱਠੀਆਂ ਹੁੰਦੀਆਂ ਸੀਗੀਆਂ, ਉਹ ਇਕੱਠੀਆਂ ਹੋ ਕੇ ਤੀਆਂ ਮਨਾਉਂਦੀਆਂ ਸੀਗੀਆਂ। ਉਦੋਂ ਤੋਂ ਹੀ ਇਹ ਪ੍ਰੋਗਰਾਮ ਮਤਲਬ ਕਿ ਸਾਰੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਮਨਾਇਆ ਜਾ ਰਿਹਾ ਹੈ। ਧੰਨਵਾਦ।